ਅਸ਼ੋਕਾ ਸਾਈਕਲ ਸਟੋਰ, ਝਟਕਾਈਆਂ ਵਾਲਾ ਚੌਕ, ਫਗਵਾੜਾ। ਲਓ ਜੀ, ਸਾਹਮਣੇ ਬਿਲਕੁਲ ਦੁਕਾਨ ਆ ਤੇ ਅਸੀਂ ਤੁਹਾਨੂੰ ਹੁਣ ਉੱਥੇ ਜਿਹੜੀਆਂ ਅਲਮਾਰੀਆਂ ਆ, ਉਹ ਵੀ ਦਿਖਾਉਂਦੇ ਆ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਅਸ਼ੋਕਾ ਸਾਈਕਲਾਂ ਵਾਲਿਆਂ ਦੇ ਕੋਲ, ਜਿੱਥੇ ਕਿ ਵੱਡੀ Offer ਲੈ ਕੇ ਆਏ ਤੁਹਾਡੇ ਲਈ। ਔਰ ਸੋਫਾ ਸੈੱਟ, ਅਲਮਾਰੀਆਂ, ਬੜੀ ਸਭ ਤੋਂ ਵਧੀਆ ਸਮਾਨ ਬਾਜ਼ਾਰ ਵਿੱਚ ਆ ਚੁੱਕਾ ਔਰ ਤੁਹਾਡੇ ਲਈ ਸਸਤਾ, ਦੀਵਾਲੀ ਕਰਕੇ ਸਸਤਾ। ਜਦੋਂ ਦੀਵਾਲੀ ਲੰਘ ਗਈ, ਫਿਰ ਮਹਿੰਗਾ ਹੋਊ, ਫਿਰ ਕੋਈ ਗਰੰਟੀ ਨਹੀਂ। ਇਸ ਵੇਲੇ ਸਸਤਾ Offer ਚੱਲ ਰਹੀ ਆ, ਬੈੱਡ ਵੀ ਸਸਤੇ, ਅਲਮਾਰੀਆਂ ਵੀ ਸਸਤੀਆਂ। ਆਓ ਆਪਾਂ ਤੁਹਾਡਾ ਪਹਿਲਾਂ ਉਹਨਾਂ ਨੂੰ ਦਿਖਾਉਂਦੇ, ਜਿਹੜੇ ਬੈੱਡ ਅਲਮਾਰੀਆਂ ਪਈਆਂ ਆ, ਉਹ ਦਿਖਾਉਂਦੇ ਆ ਜੀ। ਨਾਲੇ ਉਹਨਾਂ ਨਾਲ ਪ੍ਰੇਮ ਭਾਜੀ ਨਾਲ ਗੱਲ ਕਰਦੇ ਆ। ਆਓ ਚੱਲਦੇ ਆ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਭਾਜੀ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ?
ਵਧੀਆ ਭਾਜੀ, ਵਧੀਆ।
ਤੇ ਕਿੱਦਾਂ ਕੰਮ ਕਾਰ ਚੱਲ ਰਿਹਾ?
ਕੰਮ ਕਾਰ ਠੀਕ ਹੈ ਭਾਜੀ, ਕਿਰਪਾ ਬਾਬੇ ਦੀ ਪੂਰੀ।
ਪਹਿਲਾਂ ਦੀਵਾਲੀ ਆ, ਤੁਹਾਨੂੰ ਮੁਬਾਰਕਾਂ ਦੇ ਦਈਏ।
ਤੁਹਾਨੂੰ ਵੀ ਭਾਜੀ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਭਾਜੀ।
ਜਿਹੜਾ ਦੇਖੋ, ਤੁਸੀਂ ਇੱਕ ਬਹੁਤ ਵੱਡੀ Offer ਲੈ ਕੇ ਆਏ ਆ ਦਰਸ਼ਕਾਂ ਵਾਸਤੇ।
ਜੀ ਭਾਜੀ। ਹਾਂਜੀ, ਹਾਂਜੀ ਭਾਜੀ।
ਉਹਦੇ ਵਾਸਤੇ ਕੀ ਕਹਿਣਾ ਚਾਹੋਗੇ? ਜਿੱਦਾਂ ਬੈੱਡ ਆ ਤੁਹਾਡੇ ਕੋਲ, ਅਲਮਾਰੀਆਂ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਆਪਣੇ ਕੋਲ ਬੈੱਡ ਆ, ਅਲਮਾਰੀਆਂ ਆ, ਸੋਫੇ ਆ, ਗੱਦੇ ਆ, ਸੈਂਟਰ ਟੇਬਲ ਆ, ਡਰੈਸਿੰਗ ਟੇਬਲ ਆ, ਸਾਰਾ ਫਰਨੀਚਰ ਹੁੰਦਾ ਆਪਣੇ ਕੋਲ, ਲੱਕੜ ਦਾ, ਲੋਹੇ ਦਾ, ਪਲਾਸਟਿਕ ਦਾ, ਹਰ ਤਰ੍ਹਾਂ ਦਾ ਫਰਨੀਚਰ ਹੁੰਦਾ। ਹਰ ਤਰ੍ਹਾਂ ਦਾ ਫਰਨੀਚਰ ਆਪਾਂ ਨੂੰ ਵਧੀਆ ਕੁਆਲਿਟੀ ਦਾ ਮਿਲੂਗਾ, ਜਾਇਜ਼ ਰੇਟਾਂ ਤੇ ਮਿਲੂਗਾ। ਜੋ ਮਾਰਕੀਟ ਦਾ ਰੇਟ ਹੋਊਗਾ, ਉਹਦੇ ਨਾਲੋਂ ਆਪਣਾ ਰੇਟ ਜਿਹੜਾ ਥੱਲੇ ਹੋਊਗਾ, ਕੁਆਲਿਟੀ ਜਿਹੜੀ ਉੱਪਰ ਹੋਊਗੀ।
ਇਸ ਵੇਲੇ ਜਿਹੜੀ Offer ਚੱਲ ਰਹੀ ਹੈ ਜੀ ਨਾ, ਮੰਨ ਲਓ ਸਸਤਾ ਦੇ ਰਹੇ ਆ ਜੀ ਨਾ?
ਹਾਂਜੀ, ਹਾਂਜੀ ਭਾਜੀ। ਸਸਤਾ ਦੇਣੇ ਭਾਜੀ।
ਕਿਆ ਬਾਤ ਹੈ ਜੀ। ਲਓ ਜੀ, ਮੇਰੇ ਪ੍ਰੇਮ ਭਾਜੀ ਨੇ ਦੱਸਤਾ ਵੀ ਅਸੀਂ ਇਸ ਵੇਲੇ ਜਿਹੜਾ ਸਮਾਨ ਆ, ਉਹ ਬੈੱਡ ਵੀ ਔਰ ਅਲਮਾਰੀਆਂ ਵੀ ਬਾਜ਼ਾਰ ਨਾਲੋਂ ਅਸੀਂ ਸਸਤੀਆਂ ਦੇ ਰਹੇ ਹਾਂ, Offer ਚੱਲ ਰਹੀ ਆ ਤੇ ਤੁਸੀਂ ਵੀ ਲੈ ਸਕਦੇ ਆ। ਕੋਈ ਜਿਹੜਾ ਭਾਜੀ ਕੋਈ ਕਿਸੇ ਚੀਜ਼ ਦਾ ਰੇਟ ਆ, ਸਾਨੂੰ ਦੱਸਿਆ ਜਾਵੇ। ਕਿਹੜਾ ਬੈੱਡ ਆ, ਜਿੱਦਾਂ ਆਹ ਬੈੱਡ ਪਿਆ ਜੀ, ਇਹਦਾ ਕੀ ਰੇਟ ਲੱਗੂਗਾ? ਦੀਵਾਨ ਆ, ਉਹਦਾ ਕੀ ਰੇਟ ਲੱਗੂਗਾ, ਹਨਾ?
ਭਾਜੀ, ਜਿੱਦਾਂ ਆਪਣਾ ਦੀਵਾਨ ਆ, ਉਹ ਮਾਰਕੀਟ 'ਚ ਆਪਣਾ 6500, 7000 ਇਸ ਤਰ੍ਹਾਂ ਮਿਲਦਾ ਆ। ਆਪਣੇ ਕੋਲ ਦੀਵਾਨ ਮਿਲੂਗਾ 6000 ਰੁਪਏ ਦਾ।
ਅੱਛਾ, ਉਹ 7000, 7500?
7000, 7500 ਮਿਲਦਾ, ਆਪਣੇ ਕੋਲ 6000 ਦਾ ਮਿਲੂਗਾ। ਹਾਂਜੀ, ਦੀਵਾਨ ਵੀ ਵਧੀਆ ਹੋਊਗਾ।
ਤੇ ਆਹ ਜਿਹੜਾ ਜਿੱਦਾਂ ਆਹ ਪਿਆ ਦੀਵਾਨ, ਇਹ ਕਿੰਨੇ ਕੁ ਦਾ ਰੇਟ 'ਚ ਆ?
ਹਾਂਜੀ, ਹਾਂਜੀ। ਇਹ 6000 ਦਾ ਮਿਲ ਜੂਗਾ ਤੁਹਾਨੂੰ ਭਾਜੀ, ਨਾਲੇ ਪੌਣੀ ਦੀ ਪਲਾਈ ਦੇ ਢੱਕਣ ਹੋਊਗੇ ਜਿਹੜੇ ਇਹਦੇ।
ਅੱਛਾ, ਜੋ ਪਤਲੀ ਪਲਾਈ ਨਹੀਂ ਹੋਊਗੀ?
ਨਹੀਂ ਨਹੀਂ, ਪਤਲੀ ਪਲਾਈ ਨਹੀਂ ਲਾਉਂਦੇ ਆਪਾਂ ਭਾਜੀ।
ਠੀਕ ਹੈ ਜੀ। ਤੇ ਜਿਹੜੀਆਂ ਅਲਮਾਰੀਆਂ ਆ ਤੁਹਾਡੇ ਕੋਲ ਪਈਆਂ, ਤੇ ਉਹ ਵੀ ਦਿਖਾ ਦਿਓ ਤੇ ਦਰਸ਼ਕਾਂ ਨੂੰ।
ਹਾਂਜੀ ਭਾਜੀ। ਅਲਮਾਰੀ ਵੀ ਦਿਖਾ ਦਿੰਦਾ ਭਾਜੀ।
ਦੇਖੋ ਜੀ, ਪਹਿਲਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ, ਆਹ ਅਲਮਾਰੀਆਂ ਪਈਆਂ ਜੀ, ਮੇਰਾ ਖਿਆਲ ਇੱਧਰ ਆਹ ਅਲਮਾਰੀਆਂ ਪਈਆਂ ਜੀ। ਵਾਹ ਜੀ ਵਾਹ, ਬੋਲੋ ਤਾਂ ਜੀ, ਵਾਹ ਜੀ ਵਾਹ। ਲਓ ਜੀ, ਅਲਮਾਰੀਆਂ ਦੇਖੋ, ਬਹੁਤ ਹੀ ਵਧੀਆ ਅਲਮਾਰੀਆਂ।
ਉੱਪਰੋਂ ਲੈ ਕੇ ਉੱਪਰ ਮੇਰਾ ਖਿਆਲ ਹੈ ਜੀ ਬੰਦ ਵੀ ਹੁੰਦਾ। ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ ਹਾਂਜੀ ਭਾਜੀ।
ਠੀਕ ਹੈ।
ਉੱਪਰ ਆਪਾਂ ਕੰਬਲ, ਰਜਾਈਆਂ, ਜਿੱਦਾਂ ਹੁਣ ਮੂਹਰੇ ਸਰਦੀਆਂ ਆ ਰਹੀਆਂ, ਸਵੈਟਰ, ਕੰਬਲ, ਰਜਾਈਆਂ, ਹਰ ਚੀਜ਼ ਆਪਾਂ ਰੱਖ ਸਕਦੇ ਹਾਂ।
ਕੰਬਲ ਰਜਾਈਆਂ। ਕੰਬਲ ਰਜਾਈਆਂ ਆਪਾਂ ਰੱਖ ਸਕਦੇ ਹਾਂ, ਹਨਾ।
ਰੱਖ ਸਕਦੇ ਭਾਜੀ, ਬਿਲਕੁਲ।
ਤੇ ਇਹਦਾ ਰੇਟ ਕਿੰਨਾ ਆ? ਬਾਜ਼ਾਰ ਵਿੱਚ ਕੀ ਰੇਟ ਆ, ਸਹੀ ਦੱਸ ਦਿਓ ਜੀ, ਤੇ ਜਿਹੜੇ ਦਰਸ਼ਕਾਂ ਉਹਨਾਂ ਦੇਖਣਾ ਆ। ਤੇ
ਇਹ ਭਾਜੀ ਉੱਦਾਂ ਬਾਜ਼ਾਰ 'ਚ ਵਿਕਦੀ ਹੈ 13, 13,500 ਦੀ।
ਅੱਛਾ ਜੀ,
ਜਿਹੜਾ ਦਰਸ਼ਕ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਆਪਾਂ ਲਾਵਾਂਗੇ 9,500 ਦੀ।
ਠੀਕ ਹੈ ਜੀ, 9,500। ਕਿਆ ਬਾਤ ਹੈ ਜੀ, ਕਿੰਨੇ ਪੈਸੇ ਘੱਟ ਗਏ ਜੀ।
ਹਾਂਜੀ ਭਾਜੀ,
ਅੱਗੇ ਫੇਰ ਚੱਲਦੇ ਭਾਜੀ ਹੁਣੇ ਨਾਲ।
ਬਿਲਕੁਲ ਭਾਜੀ, ਬਿਲਕੁਲ।
ਤੇ ਆਹ ਭਾਜੀ ਜਿਹੜੀਆਂ ਆਹ ਅਲਮਾਰੀਆਂ ਹੀ ਆ ਵੀ, ਕਿਆ ਬਾਤ ਹੈ ਜੀ, ਵਾਹ ਵਾਹ ਵਾਹ।
ਹਾਂਜੀ ਹਾਂਜੀ ਭਾਜੀ, ਇਹ ਬੱਚਿਆਂ ਲਈ ਤੋਹਫੇ ਆ ਭਾਜੀ, ਬੱਚਿਆਂ ਲਈ ਤੋਹਫੇ ਭਾਜੀ।
ਲਓ ਜੀ, ਬੱਚਿਆਂ ਲਈ ਜਿਹੜੇ ਤੋਹਫੇ ਆ ਉਹ ਵੀ ਦੇਖੋ ਕਿੰਨੀਆਂ ਸੋਹਣੀਆਂ ਅਲਮਾਰੀਆਂ। ਇਹਦਾ ਵੀ ਪ੍ਰਾਈਸ ਦੱਸ ਦਿਓ ਭਾਜੀ।
ਇਹ ਮਾਰਕੀਟ 'ਚ ਭਾਜੀ 6,000, 6,500 ਰੁਪਏ ਦੀ ਵਿਕਦੀ ਹੈ।
ਅੱਛਾ ਜੀ,
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਨੂੰ ਦਵਾਂਗੇ 4,600 ਰੁਪਏ ਦੀ।
4600। ਕਿਆ ਬਾਤ ਹੈ ਜੀ, ਬਹੁਤ ਸੋਹਣੀ ਅਲਮਾਰੀ ਆ ਦੇਖੋ ਬੱਚਿਆਂ ਲਈ।
ਹਾਂਜੀ ਭਾਜੀ, ਬਿਲਕੁਲ ਭਾਜੀ, ਥੱਲੇ ਵੀਲ ਲੱਗੇ ਹੋਏ, ਬੱਚੇ ਖੁਸ਼ ਹੋ ਜਾਣਗੇ ਭਾਜੀ।
ਬੱਚੇ ਵੀ ਖੁਸ਼ ਹੋ ਜਾਣਗੇ ਜੀ ਇਹ ਦੇਖ ਕੇ, ਬੱਚੇ ਖੁਸ਼ ਹੋ ਜਾਣਗੇ ਦੇਖ ਕੇ, ਇਹ ਗੱਲ ਆ। ਤੇ ਦੇਖੋ ਕਿੰਨੀਆਂ ਸੋਹਣੀਆਂ ਫੋਟੋਆਂ ਵੀ ਬਣਾਈਆਂ ਔਰ ਅਲਮਾਰੀਆਂ ਵੀ ਲੱਕੜ ਦੀਆਂ ਬਣੀਆਂ ਆ, ਨਿੱਗਰ ਭਲਾਈ ਹੈ ਜੀ। ਆਜੋ ਜੀ, ਅੱਗੇ ਚੱਲਦੇ ਹਾਂ ਤਾਂ ਗੱਲਬਾਤ ਕਰਾਂਗੇ। ਹਾਂਜੀ, ਜਿਹੜੀਆਂ ਅਲਮਾਰੀਆਂ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਸਾਡੇ ਕੋਲ ਭਾਈ ਨੇ ਦਿਖਾਈਆਂ। ਅਸੀਂ ਹੁਣ ਅਲਮਾਰੀ ਭਾਜੀ ਹੀ ਖੋਲ੍ਹ ਕੇ ਦਿਖਾ ਦੇਣਗੇ ਜਿਹੜੀ ਬਹੁਤ ਵਧੀਆ ਅਲਮਾਰੀ।
ਇੱਕ ਆਪਾਂ ਸਪੈਸ਼ਲ ਅਲਮਾਰੀ ਲਿਆਂਦੀ ਭਾਜੀ
ਅੱਛਾ ਜੀ, ਕਿਆ ਬਾਤ ਹੈ।
ਦੀਵਾਲੀ ਦੇ ਵਾਸਤੇ।
ਅੱਛਾ ਜੀ, ਠੀਕ ਆ।
ਆਹ ਦੇਖੋ ਭਾਜੀ,
ਤੇ ਬਹੁਤ ਸੋਹਣੀ ਅਲਮਾਰੀ ਹੈ ਭਾਜੀ। ਇਹਦਾ ਇੱਕੋ ਸਾਈਡ ਹੈ ਜੀ।
ਜਿੱਦਾਂ ਇਹ ਭਾਜੀ, ਨਹੀਂ ਨਹੀਂ, ਜਿੱਦਾਂ ਆਹ ਭਾਜੀ ਆਉਂਦਾ ਨਾ ਆਪਣੇ, ਜਿੱਦਾਂ ਬੈਂਕ ਦੇ ਲੋਕਰ ਹੁੰਦੇ ਵੱਡੇ ਵੱਡੇ, ਆਹ ਦੇਖੋ ਲੋਕਰ ਦਾ ਡਿਜ਼ਾਈਨ ਪੂਰਾ।
ਅੱਛਾ ਜੀ, ਠੀਕ ਆ,
ਇਹਦੇ ਵਿੱਚ ਭਾਜੀ ਇੱਕ ਆਪਣਾ ਪੱਲਾ ਆ ਜਾਂਦਾ, ਇਹਦੇ ਵਿੱਚ ਆਪਣੀਆਂ ਭਾਜੀ ਭੈਣਾਂ ਆਪਣੀਆਂ ਬੈਂਗਲ ਰੱਖ ਸਕਦੀਆਂ, ਮੋਬਾਈਲ ਰੱਖ ਸਕਦੀਆਂ, ਪਰਸ ਰੱਖ ਸਕਦੀਆਂ।
ਕਿਆ ਬਾਤ ਹੈ ਜੀ।
ਉੱਪਰ ਕੰਬਲ ਵਾਸਤੇ ਆ ਗਈ, ਰਜਾਈਆਂ ਵਾਸਤੇ ਆ ਗਈ, ਚਾਬੀਆਂ ਮਰੂਤੀ ਲੌਕ ਵਾਲੀਆਂ ਭਾਜੀ।
ਕਿਆ ਬਾਤ ਹੈ ਜੀ।
ਆਹ ਦੇਖੋ ਅਲਮਾਰੀ, ਸਾਰੀ ਪਾਊਡਰ ਕੋਟਡ ਅਲਮਾਰੀ ਹੋਊਗੀ ਭਾਜੀ।
ਇਹ ਸਾਰੀ ਆਵਾਜ਼ ਹੀ ਵਾ, ਕਿਆ ਬਾਤ ਹੈ, ਅਲਮਾਰੀ ਬਹੁਤ ਵੱਡੀ ਹੈ ਜੀ।
ਅਲਮਾਰੀ ਖੁੱਲ੍ਹੀ ਦੀ ਆਵਾਜ਼ ਨਹੀਂ ਆਊਗੀ,
ਵਾਹ ਵਾਹ ਵਾਹ।
ਖੁੱਲੇ ਦੀ ਆਵਾਜ਼ ਨਹੀਂ ਆਊਗੀ। 10 ਸਾਲ ਦੀ ਗਾਰੰਟੀ ਹੋਊਗੀ ਰੰਗ ਦੀ, ਪਾਊਡਰ ਕੋਟਡ ਅਲਮਾਰੀ ਹੋਊਗੀ। ਠੀਕ ਹੈ ਭਾਜੀ, ਸਾਰੀ ਹੈਵੀ ਹੋਊਗੀ, 1 ਕੁਇੰਟਲ ਪਲੱਸ weight ਹੋਊਗਾ ਅਲਮਾਰੀ ਦਾ, ਪਲੱਸ weight ਹੋਊਗਾ ਭਾਜੀ।
ਠੀਕ ਆ, ਠੀਕ ਆ। 1 ਕੁਇੰਟਲ। ਅਲਮਾਰੀ ਵੀ ਭਾਜੀ ਬਹੁਤ ਵਧੀਆ। ਤੇ ਜਿਹੜੀਆਂ ਮਰੂਤੀ ਵਾਲੀਆਂ ਚਾਬੀਆਂ ਦੱਸਦੇ ਆ ਉਹ ਵੀ ਦੇਖੋ ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਭਾਜੀ, ਬਿਲਕੁਲ ਬਿਲਕੁਲ ਭਾਜੀ।
ਚਾਬੀਆਂ ਵੀ ਆ ਦੇਖ ਲਓ, ਆ ਲਓ ਜੀ, ਚਾਬੀਆਂ ਦੇਖੋ ਜੀ, ਚਾਬੀਆਂ ਵੀ ਬਹੁਤ ਵਧੀਆ ਆ।
ਚਾਬੀ ਦਿਖਾਓ ਭਰਾ ਨੂੰ।
ਤੇ ਇਹਦਾ ਜਿਹੜਾ ਪ੍ਰਾਈਸ ਆ ਬਾਜ਼ਾਰ ਨਾਲੋਂ ਕਿੰਨਾ ਸਸਤੀ ਆ ਜੀ ਇਸ ਲਈ?
ਭਾਜੀ ਬਾਜ਼ਾਰ 'ਚ ਇਹ ਅਲਮਾਰੀ 28,000, 26,000, 27,000 ਇੱਦਾਂ ਵਿਕਦੀ ਹੈ।
ਅੱਛਾ ਜੀ,
ਆਪਾਂ ਦੇਵਾਂਗੇ ਤੁਹਾਨੂੰ 20,000 ਰੁਪਏ ਦੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਭਾਜੀ।
ਇਹ ਠੀਕ ਆ ਭਾਜੀ। ਲਓ ਭਾਜੀ ਨੇ ਕਹਿਤਾ ਜਿਹੜਾ ਸਾਡੀ Doaba news 24 ਵੀਡੀਓ ਦੇਖ ਕੇ ਆਊਗਾ ਉਹਦੇ ਲਈ ਜਿਹੜੀ 20,000 ਦੱਸੀ ਹੈ ਜੀ, ਉਹਨੂੰ 20,000 ਦੀ ਅਲਮਾਰੀ ਦਿੱਤੀ ਜਾਊ।
ਬਿਲਕੁਲ ਭਾਜੀ, 20,000।
ਬਾਜ਼ਾਰ ਦਾ ਰੇਟ ਆ 26,000। ਤੁਹਾਡੇ ਲਈ ਆਫਰ ਲੈ ਕੇ ਆਇਆ ਪ੍ਰੇਮ ਭਾਜੀ। ਆਓ ਆਪਾਂ ਫਿਰ ਗੱਲਬਾਤ ਕਰਦੇ ਭਾਜੀ ਹੁਣਾਂ ਨਾਲ। ਚੱਲ ਹਾਂਜੀ, ਅਸੀਂ ਹੁਣ ਇੱਥੇ ਸਮਾਪਤੀ ਕਰਾਂਗੇ, ਭਾਜੀ ਹੁਣਾਂ ਨਾਲ ਗੱਲਬਾਤ ਕਰਾਂਗੇ ਵੀ ਭਾਜੀ ਜਿਹੜੇ ਸਾਡੇ ਦਰਸ਼ਕ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂਜੀ ਭਾਜੀ। ਭਾਜੀ Doaba news 24 ਵਾਲੇ ਆਪਣੇ ਕੋਲ ਆਏ ਸੀ, ਇਹ ਆਪਣੇ ਭਰਾ ਨੇ।
Thank you.
ਠੀਕ ਹੈ ਭਾਜੀ, ਇਹ ਆਪਣੇ ਕੋਲ ਆਏ ਸੀ ਕਿ ਤੁਸੀਂ ਦੀਵਾਲੀ ਦੇ ਕੀ Offer ਲਾ ਰਹੇ ਹੋ, ਆਪਾਂ ਦੀਵਾਲੀ ਦੀ ਕਵਰੇਜ ਕਰਨੀ ਹੈ। ਤੇ ਮੈਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਦਿਖਾਈਆਂ, ਇਹਨਾਂ ਨੂੰ ਸਾਰੀਆਂ Offer ਦੱਸੀਆਂ। ਤੇ ਜਿਹੜੇ ਮੇਰੇ ਭੈਣ ਭਰਾ ਭਾਜੀ ਉਹਨਾਂ ਦੀ ਵੀਡੀਓ ਸ਼ੇਅਰ ਕਰਕੇ ਆਣਗੇ, ਭਾਜੀ ਉਹਨਾਂ ਦੇ ਚੈਨਲ ਨੂੰ ਲਾਈਕ ਕਰਕੇ ਆਣਗੇ, ਉਹਨਾਂ ਨੂੰ ਅਸੀਂ ਚੀਜ਼ਾਂ ਤਾਂ ਸਸਤੀਆਂ ਦੇਵਾਂਗੇ ਦੇਵਾਂਗੇ, ਇੱਕ ਸਰਪ੍ਰਾਈਜ਼ ਗਿਫਟ ਵੀ ਦੇਵਾਂਗੇ।
ਗਿਫਟ, ਲਾ ਵਾਹ ਜੀ ਵਾਹ!
ਜੀ ਭਾਜੀ।
ਤੁਹਾਡੇ ਲਈ ਗਿਫਟ ਵੀ ਭਾਜੀ ਹੁਣੀ ਤਿਆਰ ਕੀਤਾ ਆ ਤੇ ਗਿਫਟ ਤੁਹਾਨੂੰ ਦਿਖਾਉਣਾ ਨਹੀਂਗਾ, ਜਦ ਆਉਂਗੇ ਫੇਰ ਦਿਖਾਵਾਂਗੇ।
ਸਰਪ੍ਰਾਈਜ਼ ਹੈ ਭਾਜੀ, ਉਹ ਦਿਖਾ ਤਾਂ ਸਰਪ੍ਰਾਈਜ਼ ਕਾਹਦਾ ਰਿਹਾ?
ਫੇਰ ਸਰਪ੍ਰਾਈਜ਼ ਕਾਹਦਾ ਰਿਹਾ ਜੀ? ਬਿਲਕੁਲ ਸਹੀ ਕਿਹਾ ਜੀ ਤੁਸੀਂ। ਜਿਹੜਾ ਗਿਫਟ ਆ, ਖਰਿਆ ਕਿਸ ਚੀਜ਼ ਦਾ ਤੁਸੀਂ ਦੇ ਦੇਣਾ।
ਬਿਲਕੁਲ ਭਾਜੀ, ਬਿਲਕੁਲ।
ਇਹ ਮੌਕੇ ਦਾ ਨਹੀਂ ਪਤਾ ਜੀ।
ਬਿਲਕੁਲ ਭਾਜੀ।
ਤੇ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24।